ਸਭ ਤੋਂ ਪਹਿਲਾਂ ਅਸੀਂ ਕੈਂਪ ਸ਼ੁਰੂ ਕੀਤੇ। ਪਹਿਲਾਂ ਇੱਕ ਆਫਿਸ ਖੋਲ੍ਹਿਆ, ਫਿਰ ਦੋ, ਕਰਦੇ ਕਰਦੇ ਅੱਜ ਸਾਡੇ ਅਠਾਸੀ ਆਫਿਸ ਨੇ ਤੇ ਤੇਈ ਸੌ ਸਾਡਾ ਮੈਂਬਰ ਹੈਗਾ, ਜਿਹੜਾ ਕਿ ਸਿਰਫ ਵਲੰਟੀਅਰ ਨੇ, ਕੋਈ ਬੰਦਾ ਸਾਡਾ ਸੈਲਰੀ ਪੇਡ ਨਹੀਂ ਹੈ। ਸਭ ਤੋਂ ਪਹਿਲਾਂ ਪਟਿਆਲਾ ਤੇ ਸੰਗਰੂਰ ਦੇ ਵਿੱਚ ਜਿਹੜੇ ਅਸੀਂ ਦੋ ਲੈਬੋਰਟਰੀਆਂ ਖੋਲ੍ਹੀਆਂ ਔਰ ਉਸ ਤੋਂ ਬਾਅਦ ਵੱਧਦੇ ਵੱਧਦੇ ਅੱਜ ਸਾਡੀਆਂ ਤਕਰੀਬਨ ਨੱਬੇ ਇਕਾਨਵੇਂ ਲੈਬੋਰਟਰੀਜ਼ ਆਲਰੇਡੀ ਖੁੱਲ੍ਹ ਚੁੱਕੀਆਂ ਨੇ। ਅੱਜ ਅੰਬਾਲੇ ਵਿੱਚ ਵੀ ਜਿਹੜਾ ਅ, ਅੱਜ ਲੈਬੋਰਟਰੀ ਖੋਲ੍ਹ ਦਿੱਤੀ ਗਈ ਹੈ ਸੰਗਰਾਂਦ ਦੇ ਮੌਕੇ ਤੇ। ਅੱਜ ਅਸੀਂ ਇਹ ਬੜਾ ਇੱਕ ਤੋਹਫਾ ਹੀ ਹੈ ਪਬਲਿਕ ਨੂੰ ਜਿਹੜਾ ਅ, ਸਮਰਪਿਤ ਹੋ ਗਿਆ ਅੱਜ। ਦੂਸਰਾ ਜਿਹੜਾ ਸੀ, ਜਿਹੜੀ ਜ਼ਿਆਦਾ ਲੁੱਟ ਮੱਚੀ ਹੋਈ ਸੀ, ਉਹ ਸੀਗੀ ਅੱਖਾਂ ਦੇ ਆਪਰੇਸ਼ਨਾਂ 'ਚ। ਹੁਣ ਤੱਕ ਸਾਢੇ ਛੇ ਸੌ ਅਸੀਂ ਕਰ ਚੁੱਕੇ ਹਾਂ, ਕੈਂਪ ਲਗਾ ਚੁੱਕੇ ਹਾਂ, ਜਿਨ੍ਹਾਂ 'ਚ ਇੱਕ ਲੱਖ ਤੋਂ ਉੱਤੇ ਜਿਹੜੇ ਲੈਂਸ ਪੈ ਚੁੱਕੇ ਨੇ। ਉਹ 'ਚ ਸਭ ਕੁਝ ਫ੍ਰੀ ਹੁੰਦਾ, ਟੋਟਲੀ ਮੈਡੀਸਨ ਫ੍ਰੀ ਹੈ, ਅੱਖਾਂ ਐਨਕਾਂ ਫ੍ਰੀ ਨੇ, ਆਪਰੇਸ਼ਨ ਫ੍ਰੀ ਹੈ। ਸੋ ਉਹ ਚੱਲਦੇ ਰਹੇ। ਤੀਸਰਾ ਫਿਰ ਜਿਹੜਾ ਅਸੀਂ ਸਟੈਪ ਚੁੱਕਿਆ, ਉਹ ਚੱਕਿਆ ਡਾਇਲਿਸਿਸ ਮਸ਼ੀਨਾਂ ਦਾ, ਕਿਉਂਕਿ ਡਾਇਲਿਸਿਸ ਬੜਾ ਮਹਿੰਗਾ ਹੋ ਚੁੱਕਾ ਸੀ। ਹੁਣ ਤਕਰੀਬਨ ਦੋ ਸੌ ਚਾਲੀ ਦੇ ਕਰੀਬ ਸਾਡੇ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਤੇ ਉੱਥੇ ਜਿਹੜਾ ਟੈਸਟ, ਜਿਹੜਾ ਮਤਲਬ ਕਿ ਜਿਹੜਾ ਡਾਇਲਿਸਿਸ ਬਾਹਰ ਚਾਰ ਸਾਢੇ ਚਾਰ ਹਜ਼ਾਰ 'ਚ ਹੁੰਦਾ ਸੀ, ਸਾਡਾ ਸਾਢੇ ਸੱਤ ਸੌ ਰੁਪਏ 'ਚ ਹੋ ਰਿਹਾ ਸਾਰਾ। ਇਸ ਤੋਂ ਬਾਅਦ ਫਿਰ ਥੋੜ੍ਹਾ ਹੋਰ ਅਸੀਂ ਕੀਤਾ ਕਿ ਜਿਹਨੇ ਡਾਇਲਾਈਜ਼ਰ ਕਿੱਟ ਹੈਗੀ ਆ, ਉਹ ਤਕਰੀਬਨ ਗਿਆਰਾਂ ਬਾਰਾਂ ਸੌ ਰੁਪਏ ਦੀ ਆਉਂਦੀ ਸੀ, ਮਹਿੰਗੀ ਸੀ, ਚਾਹੇ ਉਹ ਤਿੰਨ ਵਾਰੀ ਯੂਜ਼ ਹੋ ਜਾਂਦੀ ਹੈ, ਲੇਕਿਨ ਪੇਸ਼ੈਂਟ ਨੂੰ ਲੈਣੀ ਪੈਂਦੀ ਸੀ। ਫਿਰ ਅਸੀਂ ਇੱਕ ਲੱਖ ਕਿੱਟ ਪਹਿਲਾਂ ਆਰਡਰ ਕੀਤਾ ਮੰਗਾ ਕੇ ਤੇ ਉਹ ਬਿਲਕੁਲ ਕਿੱਟ ਅਸੀਂ ਫ੍ਰੀ ਕਰਤੀ, ਉਹ ਵੰਡੀ ਗਈ। ਹੁਣ ਦੁਬਾਰਾ ਇੱਕ ਲੱਖ ਕਿੱਟ ਹੋਰ ਦਾ ਆ ਗਿਆ ਸਾਡਾ। ਸੋ ਇਹ ਕਿੱਟਾਂ ਜਿਹੜੀਆਂ ਜਿੱਥੇ ਵੀ ਕਿਤੇ ਸਾਡੇ ਡਾਇਲਿਸਿਸ ਹੋ ਰਹੇ ਨੇ, ਕਿੱਟਾਂ ਅਸੀਂ ਬਿਲਕੁਲ ਫ੍ਰੀ ਦਿੰਦੇ ਹਾਂ। ਕੋਈ ਵੀ ਬੰਦਾ ਸਾਡੇ ਆਫਿਸ ਚੱਲ ਜਾਏ, ਉੱਥੇ ਜਾ ਕੇ ਦੱਸੇ ਕਿ ਮੈਂ ਡਾਇਲਿਸਿਸ ਕਰਾ ਰਿਹਾ, ਇੱਕ ਵਾਰੀ ਆਪਣੀ ਐਂਟਰੀ ਕਰਾ ਦੇਵੇ, ਉਸ ਤੋਂ ਬਾਅਦ ਹਰ ਮਹੀਨੇ ਜਿਹੜੀਆਂ ਕਿੱਟਾਂ ਉੱਥੋਂ ਉਹਨੂੰ ਉਹ ਮਿਲ ਜਾਂਦੀਆਂ ਨੇ ਸਾਰੀਆਂ। ਤੀਸਰਾ ਫਿਰ ਕੰਮ ਜਿਹੜਾ ਸੀ ਲੈਬੋਰਟਰੀ ਦਾ ਦੱਸਿਆ ਮੈਂ ਵੀ ਇਹ ਅਸੀਂ ਸ਼ੁਰੂ ਕੀਤੀਆਂ ਤੇ ਇਹਨਾਂ 'ਚ ਵੀ ਰੇਟ ਸਾਡੇ ਤੁਸੀਂ ਦੇਖ ਲਏ ਹੋਣੇ ਆ, ਦਸ ਪਰਸੈਂਟ ਆ ਮਾਰਕੀਟ ਨਾਲੋਂ, ਤੇ ਇਹ ਸ਼ੁਰੂ ਕਰਤਾ। ਮੈਡੀਸਨ ਦਾ ਜਿਹੜਾ ਸਾਡਾ ਉਹ ਅਸੀਂ ਅਗਲਾ ਸਟੈਪ ਹੈ ਸਾਡਾ ਜਿਹੜੇ ਮੈਡੀਕਲ ਸਟੋਰ ਤਕਰੀਬਨ ਸਾਡੇ ਇਕੱਤੀ ਦਸੰਬਰ ਤੱਕ, ਮੈਂ ਡਾਕਟਰ ਸਾਹਿਬ ਨਾਲ ਕਰ ਰਿਹਾ ਸੀ, ਡਾਕਟਰ ਗਿੱਲ ਜੋ ਦੇਖ ਰੇਖ ਕਰਦੇ ਸਾਰੀ, ਤੇ ਮੇਰੇ ਖਿਆਲ ਇਕੱਤੀ ਦਸੰਬਰ ਤੱਕ ਅਸੀਂ ਸੌ ਲੈਬੋਰਟਰੀ ਸਾਡੀ ਪੂਰੀ ਹੋ ਜਾਏਗੀ। ਜਿੱਦਾਂ ਹੀ ਸੌ ਪੂਰੀ ਹੁੰਦੀ ਹੈ, ਉਸ ਤੋਂ ਬਾਅਦ ਪਹਿਲਾਂ ਸਾਡਾ ਦਸ ਜਾਂ ਪੰਦਰਾਂ ਅਸੀਂ ਮੈਡੀਕਲ ਸਟੋਰ ਪਹਿਲਾਂ ਖੋਲ੍ਹਾਂਗੇ। ਜਿਹੜੀਆਂ ਅੱਛੀਆਂ ਲੈਬਸ ਚੱਲ ਰਹੀਆਂ ਨੇ, ਉੱਥੇ ਪਹਿਲਾਂ ਕੋਸ਼ਿਸ਼ ਕਰਾਂਗੇ। ਫਿਰ ਟੀਚਾ ਸਾਡਾ ਇਹ ਹੈ ਕਿ ਜਿਹੜੀ ਸੌ ਲੈਬੋਰਟਰੀ ਹੈ, ਸੌ ਦੀ ਸੌ ਲੈਬੋਰਟਰੀ ਨਾਲ ਸਾਡੇ ਜਿਹੜੇ ਮੈਡੀਕਲ ਸਟੋਰ ਵੀ ਨਾਲ ਹੀ ਖੁੱਲ੍ਹਣ। ਇਨ ਦੀ ਮੀਨ ਟਾਈਮ ਫਿਰ ਅਸੀਂ ਹੋਰ ਜਿਹੜਾ ਇੱਕ ਅ, ਅ, ਸ਼ੁਰੂ ਕੀਤਾ ਕਿ ਅਸੀਂ ਅ, ਗੁਰਦੁਆਰਾ ਸਾਹਿਬ ਦੇ ਵਿੱਚ ਜ਼ਿਆਦਾ ਅਸੀਂ ਕਰਦੇ ਹਾਂ। ਉਹਦਾ ਰੀਜ਼ਨ ਇਹ ਹੈ ਕਿ ਜਿਹੜਾ ਕੋਈ ਕਿਰਾਇਆ ਕਰੂਆ ਬਚ ਜਾਂਦਾ, ਉਹ ਰੇਟਾਂ 'ਚ ਮਰਜ ਹੋ ਜਾਂਦਾ ਹੈ। ਤੇ ਉਹਦਾ ਫਾਇਦਾ ਜਿਹੜਾ ਉਹ ਟਰਸਟ ਨੂੰ ਨਹੀਂ ਹੁੰਦਾ ਕੋਈ ਵੀ, ਉਹ ਸਿੱਧਾ ਫਾਇਦਾ ਜਿਹੜਾ ਉਹ ਪੇਸ਼ੈਂਟ ਨੂੰ ਹੋ ਜਾਂਦਾ। ਹੁਣ ਜਿਹੜਾ ਅਸੀਂ ਸ਼ੁਰੂ ਕੀਤਾ, ਇਸ ਚੀਜ਼ ਨੂੰ ਦੇਖਦੇ ਹਾਂ ਕਿ ਹਰ ਬੰਦੇ ਦੇ ਕਿਸੇ ਦੇ ਗੋਡੇ ਦੁਖ ਰਹੇ, ਕਿਸੇ ਦੇ ਜੋੜ ਦੁਖ ਰਹੇ ਆ। ਸੋ ਫਿਜ਼ੀਓਥੈਰੇਪੀ ਸੈਂਟਰ ਜਿਹੜੇ ਅਸੀਂ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ, ਉਹ ਵੀ ਸਾਡੇ ਸੱਤ ਅੱਠ ਖੁੱਲ੍ਹ ਚੁੱਕੇ ਨੇ। ਉਹਦੇ ਨਾਲ ਨਾਲ ਫਿਰ ਡੈਂਟਲ ਕਲੀਨਿਕ ਜਿਹੜੇ ਆ, ਉਹ ਵੀ ਖੋਲ੍ਹਣੇ ਸ਼ੁਰੂ ਕੀਤੇ ਨੇ। ਉਹਨਾਂ 'ਚ ਵੀ ਜਿਹੜਾ ਰੇਟ ਹੈਗੇ ਨੇ, ਉਹ ਸਾਰੇ ਤੇਰਾਂ ਤੋਂ ਲੈ ਕੇ ਪੰਦਰਾਂ ਪਰਸੈਂਟ ਹੀ ਹੈ ਮਾਰਕੀਟ ਨਾਲੋਂ। ਸੋ ਕੋਈ ਪ੍ਰੋਫਿਟ ਨਹੀਂ ਹੈ, ਬਿਲਕੁਲ ਨੋ ਪ੍ਰੋਫਿਟ, ਲਾਸ ਹੈ, ਪ੍ਰੋਫਿਟ ਨਹੀਂ ਹੈ। ਲੇਕਿਨ ਇਹ ਸਿਰਫ ਇਹੀ ਧਿਆਨ ਰੱਖਿਆ ਗਿਆ ਕਿ ਫਾਇਦਾ ਜਿਹੜਾ ਸਾਰਾ ਡਾਇਰੈਕਟ ਹੈ ਨਾ, ਉਹ ਪੇਸ਼ੈਂਟ ਨੂੰ ਪਹੁੰਚੇ। ਕਈ ਜਗ੍ਹਾ ਤੇ ਅਸੀਂ ਫਿਰ ਡਿਜੀਟਲ ਐਕਸਰੇ ਲਗਾ ਦਿੱਤੇ ਨੇ। ਜਿੱਥੇ ਸਾਨੂੰ ਡਾਕਟਰ ਅਵੇਲੇਬਲ ਹੈਗਾ, ਉੱਥੇ ਫਿਰ ਅਲਟਰਾਸਾਊਂਡ, ਕਿਉਂਕਿ ਉਹਦੀ ਬਹੁਤ ਲੋੜ ਹੈ। ਸੋ ਉਹ ਅਸੀਂ ਰੇਟ ਵੀ ਪੰਜਾਹ ਰੁਪਏ ਰੱਖਿਆ ਸਾਰਾ ਤੇ ਉਹ ਵੀ ਜਿਹੜੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਇਸ ਤਰੀਕੇ ਨਾਲ ਇਹ ਸੇਵਾਵਾਂ ਸਾਰੀਆਂ ਜਿਹੜੀਆਂ ਸਾਡੀਆਂ ਜਾਰੀ ਹੈ। ਸੋ ਇੱਥੇ ਵੀ ਮੈਂ ਗੱਲ ਕਰ ਰਿਹਾ ਸੀਗਾ ਕਿ ਜਿਸਲੇ ਲੈਬੋਰਟਰੀ ਚੱਲ ਜਾਂਦੀ ਹੈ, ਜਿਸਲੇ ਸਾਡੇ ਵੀਹ ਪੱਚੀ ਪੇਸ਼ੈਂਟ ਤਾਂ ਹੋ ਜਾਂਦੇ ਨੇ, ਜਦੋਂ ਪੰਜਾਹ ਪੇਸ਼ੈਂਟ ਕ੍ਰਾਸ ਹੋ ਜਾਣਗੇ ਤੇ ਫਿਰ ਤੁਸੀਂ ਆਹ ਦੇਖ ਰਹੇ ਹੋ ਮਸ਼ੀਨਾਂ ਲੱਗੀਆਂ, ਸੈਮੀ ਆਟੋ ਐਨਾਲਾਈਜ਼ਰ ਲੱਗਿਆ ਹੋਇਆ। ਸੋ ਇਹਨੂੰ ਅਸੀਂ ਤਬਦੀਲ ਕਰ ਦਿੰਦੇ ਹਾਂ, ਅਸੀਂ ਫੁੱਲੀ ਆਟੋ ਜਿਹੜਾ ਆਟੋਮੈਟਿਕ ਜਿਹੜਾ ਨਾ ਉਹ ਅਸੀਂ ਇਹਨੂੰ ਤਬਦੀਲ ਕਰ ਦਾਂਗੇ। ਉੱਥੇ ਫਿਰ ਟੀ ਟੈਸਟ ਜਿਹੜੇ ਇੱਕੋ ਵਾਰ 'ਚ ਹੋ ਜਾਂਦੇ ਨੇ। ਜਿਸਲੇ ਪੰਜਾਹ ਪੇਸ਼ੈਂਟ ਸਾਡੇ ਕ੍ਰਾਸ ਹੋਣਗੇ, ਅਸੀਂ ਨਾਲ ਦੀ ਨਾਲ ਯੂਨਿਟ ਉਸ ਲਈ ਨਵਾਂ ਆਟੋਮੈਟਿਕਲੀ ਆਰਡਰ ਦਿੱਤਾ ਹੁੰਦਾ, ਸੋ ਉਹ ਲੱਗ ਜਾਂਦੇ ਆ ਸਾਰੇ ਜੀ।
ਸੋ ਅੱਜ ਬਹੁਤ ਹੀ ਖੁਸ਼ੀ ਭਰਾ ਦਿਨ ਹੈ। ਸਾਡੇ ਅਤੀ ਸਤਿਕਾਰਯੋਗ ਚੇਅਰਮੈਨ ਸਾਹਿਬ ਸਰਦਾਰ ਐਸ ਪੀ ਸਿੰਘ ਜੀ ਓਬਰਾਏ ਵੱਲੋਂ ਸਾਨੂੰ ਅੰਬਾਲਾ ਸ਼ਹਿਰ ਨੂੰ ਇੱਕ ਲੈਬ ਦਿੱਤੀ ਗਈ, ਜਿਹਦਾ ਅੱਜ ਗੁਰਦੁਆਰਾ ਗੁਰੂ ਹਰਕ੍ਰਿਸ਼ਨ ਸਾਹਿਬ ਸੈਕਟਰ ਅੱਠ ਨੌ ਵਿਖੇ ਉਦਘਾਟਨ ਕੀਤਾ ਗਿਆ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਐਸ ਪੀ ਸਿੰਘ ਜੀ ਓਬਰਾਏ ਸਾਹਿਬ ਦਾ ਅਤੇ ਗਿੱਲ ਸਾਹਿਬ ਦਾ ਅਤੇ ਸਾਡੇ ਜ਼ੋਨ ਇੰਚਾਰਜ ਗਰੇਵਾਲ ਸਾਹਿਬ ਦਾ ਬਹੁਤ ਧੰਨਵਾਦ, ਜੋ ਉਹਨਾਂ ਨੇ ਸਾਨੂੰ ਇੱਥੇ ਲੈਬ ਦਿੱਤੀ ਤਾਂ ਕਿ ਸਾਡੇ ਅੰਬਾਲੇ ਦੀ ਜੋ ਸੰਗਤ ਹੈ, ਜੋ ਲੋਕ ਹੈ, ਉਹਨਾਂ ਨੂੰ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਉਹਨਾਂ ਦਾ ਟੈਸਟ ਕੀਤਾ ਜਾ ਸਕੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਰਬੱਤ ਦਾ ਭਲਾ ਟਰਸਟ ਵੱਲੋਂ ਸਾਡੇ ਜੋ ਮੈਂ ਸਮਝਦਾ ਦੇਸ਼ ਵਿੱਚ ਹੀ ਨਹੀਂ ਵਿਦੇਸ਼ਾਂ ਵਿੱਚ ਵੀ ਸਰਦਾਰ ਐਸ ਬੀ ਐਸ ਓਬਰਾਏ, ਜੋ ਕਿਸੇ ਨਾਮ ਦੀ ਮੁਹਤਾਜ ਨਹੀਂ, ਜਾਣ ਪਛਾਣ ਦੇ ਮੁਹਤਾਜ ਨਹੀਂ, ਉਹਨਾਂ ਵੱਲੋਂ ਅੰਬਾਲਾ ਵਿੱਚ ਅੱਜ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚ ਮੈਂ ਸਮਝਦਾ ਨਾ ਮਾਤਰ ਦੇ ਅਮਾਊਂਟ ਲੈ ਕੇ ਇਹ ਲੈਬੋਰਟਰੀ ਟੈਸਟ ਕਰਦੇ ਲੋੜਵੰਦਾਂ ਦੀ, ਔਰ ਸੌ ਦੇ ਕਰੀਬ ਇੰਡੀਆ ਵਿੱਚ ਇਹਨਾਂ ਨੇ ਲੈਬੋਰਟਰੀਜ਼ ਖੋਲ੍ਹੀਆਂ ਨੇ। ਇਸ ਗੱਲ ਦੀ ਮੈਂ ਅੱਜ ਅੰਬਾਲਾ ਵਾਸੀਆਂ ਨੂੰ ਔਰ ਸੈਕਟਰ ਅੱਠ, ਨੌ, ਦਸ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਸਮੂਹ ਟੀਮ ਨੂੰ ਵਧਾਈ ਦੇਣਾ, ਜਿਨ੍ਹਾਂ ਨੇ ਲੋੜਵੰਦਾਂ ਵਾਸਤੇ ਇਹ ਸੋਚਿਆ ਹੈ। ਕੱਲ੍ਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਤਾਰਾਂ ਦਸੰਬਰ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਜੋ ਸ਼ਹਾਦਤ ਹੋਈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਕਾ, ਹਿੰਦ ਧਰਮ ਦੀ ਰੱਖਿਆ ਵਾਸਤੇ ਸਤਿਗੁਰੂ ਜੀ ਨੇ ਲਾਸਾਨੀ ਕੁਰਬਾਨੀ ਦਿੱਤੀ। ਮੈਂ ਸਮਝਦਾ ਐਸੇ ਮਹਾਨ ਦਿਨ ਇਹ ਅੰਬਾਲਾ ਵਿਖੇ ਕਾਰਜ ਹੋਇਆ। ਇਸ ਗੱਲ ਨੂੰ ਜਿੱਥੇ ਸਭ ਦਾ ਧੰਨਵਾਦ, ਬਹੁਤ ਬਹੁਤ ਮੇਰੇ ਵੱਲੋਂ ਹੀ ਵਧਾਈ ਹੈ।